ਹੈਲੋ, ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਤੇ ਸ਼ਾਮ ਦਾ ਟਾਈਮ ਆ ਤੇ ਡਿਊਟੀ ਤੋਂ ਆਪਾਂ ਗਏ ਆ ਤੇ ਹੁਣ ਆਪਾਂ ਕਰਦੇ ਹਾਂ ਸ਼ੌਂਕ। ਇਹ ਜਿਹੜਾ ਜਾਨਵਰ ਫਿਰਦਾ ਮੂਹਰੇ ਸਲੇਟੀ, ਆਪਣੀ ਬਣਾਈ ਹੋਈ ਨਸਲ ਆ ਖੁਦ ਦੀ, ਠੀਕ ਹੈ, ਤੇ ਆਪਣੀ ਹੋਮ ਬਰੀਡ ਹੈ ਉਹ। ਕਰਿਓ ਸ਼ੌਂਕ। ਇਹਦਾ ਪਿਓ ਆਪਣੇ ਕੋਲ ਸੀਗਾ ਪਰੀਆਲ, ਉਹਦਾ ਪੁੱਤ 18-19 ਸਾਈਜ਼ ਹੈਗਾ ਤੇ ਇਹਦੀ ਉਮਰ ਹੈਗੀ ਆ 7 ਤੋਂ 8 ਮਹੀਨੇ ਤੇ ਕੱਦ ਥੋੜ੍ਹਾ ਜ਼ਿਆਦਾ ਕਰ ਗਿਆ ਉਹ, ਉਹਦਾ ਕਰਕੇ ਥੋੜ੍ਹਾ ਲੱਤਾਂ ਤੋਂ ਕਮਜ਼ੋਰ ਆ ਤੇ ਅੱਗੇ ਨਾਲੋਂ ਫੇਰ ਵੀ ਬਹੁਤ ਵਧੀਆ ਕਵਰ ਹੋ ਰਿਹਾ, ਫਿੱਟ ਹੋ ਗਿਆ। ਪਹਿਲਾਂ ਤਾਂ ਕਿਉਂਕਿ ਇਹਨੂੰ ਪਾਣੀ ਵਾਲੀਆਂ ਬਿੱਠਾਂ ਲੱਗ ਗਈਆਂ ਸੀਗੀਆਂ ਚਿੱਟੀਆਂ ਤੇ ਉਹਦੇ ਨਾਲ ਇਹੋ ਬਾਹਲੇ ਰਹਿ ਗਿਆ ਸੀਗਾ। ਹੁਣ ਤਕਰੀਬਨ ਕਵਰ ਹੋ ਗਿਆ, ਬਿੱਠਾਂ ਹਟ ਗਈਆਂ। ਇਹਦਾ ਆਪਾਂ ਟਰੀਟਮੈਂਟ ਕਰ ਲਿਆ ਜਿਹੜਾ ਤੁਹਾਨੂੰ ਦੱਸਿਆ ਸੀਗਾ ਤੇ ਹੁਣ ਸਹੀ ਆ, ਠੀਕ ਆ ਹੁਣ। ਤੇ ਹੁਣ ਖਾਣ ਪੀਣ ਵੀ ਲੱਗ ਪਿਆ। ਉੱਧਰ ਦੂਜੇ ਅੰਦਰ ਆਪਾਂ ਇਹਨੂੰ ਤਾੜਿਆ ਹੋਇਆ, ਇਕੱਲਾ ਰੱਖਿਆ ਉੱਧਰ, ਕਿਉਂਕਿ ਇੱਧਰ ਥੋੜ੍ਹੀ ਖੁੱਡਿਆਂ ਦੀ ਦਿੱਕਤ ਆ। ਪੱਠੇ ਅੰਦਰ ਰੱਖ ਤੇ ਡੈਡੀ, ਪਾਣੀ ਪਿਲਾ ਤਾ। ਤੇ ਇਹ ਹੁਣ ਅੱਗੇ ਨਾਲੋਂ ਕਾਫੀ ਕਵਰ ਹੋ ਗਿਆ, ਸਹੀ ਆ ਹੁਣ। ਤੇ ਹੁਣ ਹੱਡ ਭਰਨ ਲੱਗ ਪਊਗਾ, ਜਦੋਂ ਹੱਡ ਭਰ ਗਿਆ ਫਿਰ ਇਹਦੀ ਤਪਣੀ ਵੀ ਲਾਵਾਂਗੇ ਆਪਾਂ, ਠੀਕ ਹੈ। ਕਾਲੇ ਕੰਡਿਆਂ ਦਾ ਹੈ ਉਹ, ਕੰਡਿਆਂ ਦਾ ਕਿਸੇ ਦਿਨ ਕਰਾਊਂਗਾ ਲਾਗੇ ਸ਼ੌਂਕ, ਕਿਉਂਕਿ ਹੁਣ ਵੀਡੀਓ ਦੇ ਵਿੱਚ ਆਪਾਂ ਇਹਨੂੰ ਹੱਥ ਨਹੀਂ ਲਾਉਣਾ ਤੇ ਫੜਨਾ ਨਹੀਂ ਹੈਗਾ। ਤੁਰਿਆ ਫਿਰਦੇ ਦਾ ਸ਼ੌਂਕ ਕਰਾਵਾਂਗੇ, ਠੀਕ ਹੈ। ਤੇ ਕਰਿਓ ਸ਼ੌਂਕ ਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ, ਨਾਲੇ ਆਪਣੇ ਯਾਰਾਂ ਦੋਸਤਾਂ ਨੂੰ ਕਰਾਇਓ, ਠੀਕ ਹੈ। ਫੋਲੋ ਕਰਿਓ ਆਪਾਂ ਨੂੰ ਇੰਸਟਾਗ੍ਰਾਮ ਤੇ ਤਾਂ ਆਪਣੇ ਵਾਧੂ ਯਾਰ ਦੋਸਤ ਜੁੜੇ ਹੋਏ ਆ, 3000 ਪਲੱਸ ਆ, ਲੇਕਿਨ ਯੂਟਿਊਬ ਤੇ ਆਪਾਂ ਨਵੇਂ ਨਵੇਂ ਆ, ਕਿਉਂਕਿ ਆਪਾਂ ਪਹਿਲਾਂ ਯੂਟਿਊਬ ਤੇ ਬਾਹਲਾ ਕਦੀ ਧਿਆਨ ਹੀ ਨਹੀਂ ਦਿੱਤਾ। ਤੇ ਲੇਕਿਨ ਹੁਣ ਕੁਝ ਦਿਨਾਂ ਤੋਂ ਆਪਾਂ ਵੀ ਵਲੌਗ ਵਲੂਗ ਪਾਉਣੇ ਸ਼ੁਰੂ ਕੀਤੇ, ਆਪਾਂ ਕਿਹਾ ਆਪਾਂ ਵੀ ਵਲੌਗਰ ਜਿਹਾ ਬਣ ਕੇ ਦੇਖ ਲਈਏ ਤੇ ਟਰਾਈ ਜਿਹੀ ਕਰਦੇ ਪਏ ਆ ਕਿੱਦਾਂ ਦਾ ਹੁੰਦਾ। ਉੱਦਾਂ ਤਾਂ ਆਪਾਂ ਸਟੇਟਸ ਤੇ ਤਕਰੀਬਨ ਸਾਰੇ ਜਾਨਵਰ ਦਿਖਾਉਂਦੇ ਰਹੀਦਾ, ਆਪਣਾ WhatsApp status ਸਾਰੇ ਦੋਸਤ ਦੇਖਦੇ ਆ ਨਾ, ਉੱਤੇ ਦਿਖਾਈਦਾ। ਲੇਕਿਨ ਚਲੋ ਆਪਾਂ ਸੋਚਿਆ YouTube ਤੇ ਕੁਛ ਨਵਾਂ ਕਰਦੇ ਆ, ਕਿਉਂਕਿ WhatsApp ਤੇ ਜਿਹੜੇ ਸਟੇਟਸ ਪਾਈਦੇ ਆ ਨਾ, ਉਹ ਅੱਜ ਪਾਏ ਆ, ਕੱਲ੍ਹ ਉਸੇ ਟਾਈਮ ਜਿੰਨੇ ਵਜੇ ਪਾਏ, ਜੇ ਮੈਂ ਸ਼ਾਮ ਨੂੰ ਫਰਜ਼ ਕਰ ਲਓ 6 ਵਜੇ ਆ ਕੇ ਡਿਊਟੀ ਤੋਂ ਪਾਏ ਆ, ਤੇ ਦੂਜੇ ਦਿਨ ਸ਼ਾਮ ਨੂੰ 6 ਵਜਣ ਤੋਂ ਪਹਿਲਾਂ ਪਹਿਲਾਂ ਹੀ ਖਤਮ ਹੋ ਜਾਣੇ ਆ, ਕੱਟ ਹੋ ਜਾਣੇ ਆ। ਤੇ ਉਹ ਕਈ ਦੋਸਤ ਜਿਹੜੇ ਬਾਅਦ 'ਚ ਜੁੜਦੇ ਆ, ਉਹ ਦੇਖਣ ਵਾਲੇ ਰਹਿ ਜਾਂਦੇ ਆ। ਤੇ ਇਸ ਕਰਕੇ ਹੁਣ ਆਪਾਂ ਇੰਸਟਾਗ੍ਰਾਮ ਤੇ ਸ਼ੌਂਕ ਕਰਾਇਆ ਕਰਨਾ, ਤੇ YouTube ਤੇ ਸ਼ੌਂਕ ਕਰਾਇਆ ਕਰਨਾ, ਜ਼ਿਆਦਾਤਰ ਵਲੌਗ ਬਣਾਇਆ ਕਰਨਾ, ਠੀਕ ਹੈ। ਤੇ ਰਹੀ ਗੱਲਬਾਤ ਯਾਰ ਤੇ ਸ਼ੌਂਕ ਕਰਵਾਉਣ ਦੀ, ਸ਼ੌਂਕ ਆਪਾਂ ਆਪਣੇ ਭਰਾਵਾਂ ਦੇ ਨਾਲ ਹੀ ਕਰਦੇ ਹਾਂ ਤੇ ਤੁਹਾਡੇ ਰਿਸਪੌਂਸ ਮਿਲਦਾ ਤਾਂ ਹੀ ਆਪਾਂ ਸ਼ੌਂਕ ਕਰ ਸਕਦੇ ਹਾਂ। ਜੇ ਆਪਾਂ ਨੂੰ ਕੋਈ ਰਿਸਪੌਂਸ ਨਾ ਹੋਵੇ, ਠੀਕ ਹੈ, ਤੇ ਫਿਰ ਨਹੀਂ ਸ਼ੌਂਕ ਹੋ ਸਕਦਾ, ਠੀਕ ਹੈ। ਕਿਉਂਕਿ ਤੁਸੀਂ ਪਿਆਰ ਕਰਦੇ ਆ ਆਪਣੇ ਜਾਨਵਰਾਂ ਨੂੰ, ਆਪਣੀ ਬਣਾਈ ਹੋਈ ਨਸਲ ਨੂੰ, ਤੇ ਤਾਂ ਹੀ ਆਪਾਂ ਸ਼ੌਂਕ ਕਰੀਦਾ। ਦੂਸਰੇ ਨੰਬਰ ਤੇ ਆਪਾਂ ਆਪਣਾ WhatsApp ਤੇ ਗਰੁੱਪ ਵੀ ਬਣਾਇਆ, ਉਹਦੇ ਵਿੱਚ ਵੀ ਪਾਉਂਦੇ ਰਹੀਦਾ اپنی بنائی ہوئی نسل دا شوق کراؤندے رہی دا، اوہ گروپ وچ وی ایڈ ہویو۔ ایہہ ਜਾਨਵਰ ਪੂਛ ਨਵੀਂ ਕੱਢਦਾ ਪਿਆ, ਪੂਛ ਇਹਦੀ ਖਰਾਬ ਹੋ ਗਈ اک۔ ہن جیہڑے کھڈے چ میں تاڑدا ہاں نا، اوہدے وچ کھڈا چھوٹا آ، کیونکہ ٹھنڈ دا کر کے مینوں بند کرنا پیندا۔ تھوڑی ٹھنڈ گھٹ گئی ہے نا، فیر ایہنوں تھوڑا کھلا چھڈ دیواں گے، کیونکہ رات نوں ٹھنڈ ہو جاندی ہے، اس کر کے۔ باقی کریو شوق۔ ایہدی ڈیورمنگ ہو گئی آ تے ڈیورمنگ جیہڑا کھادا پیتا ایہنوں لگن لگ پیا تقریباً، اوہ مونہہ توں پتا لگ جاندا نا۔ فیس جیہڑا چیک کر لیو، لال ہوندا پیا۔ پنوں مک گیا، پنوں، پنوں مر گیا ایہناں دا۔ چھوٹا چھوٹا، اوہ وڈا سی تے، ہاں جیہڑا گیٹ کھڑکاؤندا رہندا سی۔ بیمار نہیں سیگا، کوٹھے دے اپروں ڈگ گیا کھریا۔ ہاں، تے کریو شوق اپنے سلیٹی دا۔ ایہدا پیو پریا سی تے نالے ਜਾਨਵਰ ਦਾ ਕੱਦ ਕੁੱਦ ਚੈੱਕ ਕਰਿਓ۔ ہجے ਯਾਨੀ ਕਿ ਪੂਰਾ ਫਿੱਟ نہیں ہویا، جدوں ਫਿੱਟ ہو جاؤ اودوں دکھاواں گے آپاں تہانوں، کیونکہ لتاں دی ہجے کمزوری دکھاؤندا اے۔ ایہدے انجیکشن لاؤندے پئے آ، کسے دن میں اوہ انجیکشناں دا وی شوق کراؤں گا تہانوں، دیکھیو۔ دو انجیکشن یوز کردا پیا ایہدے لئی میں، اوہ وی تہانوں دکھاؤں گا کیہڑے کیہڑے ورتدا، ٹھیک اے۔ تے آپاں اوہی چیز تہانوں دکھاواں گے یا دساں گے جیہڑی آپاں ورتی ہوئی ہوؤگی، وی آہ چیز بھرا آپاں اپنے جانوراں ਤੇ ورتدے آں، ایہنوں ورت کے دیکھو، ازما ਕੇ دیکھو، ٹھیک اے۔ تے دوسرے نمبر تے چیک کریو ਜਾਨਵਰ، ਦੱਸਿਓ ਜ਼ਰੂਰ کداں دا لگا۔ کمنٹ کمنٹ بھاویں کرنے نہ کرنے، کریو نہ کریو، آپاں نہیں کہندے ہیگے، لیکن ایہہ ہے کہ چلو مینوں پرسنلی میسج کر کے ਜ਼ਰੂਰ ਦੱਸ دیو WhatsApp ਤੇ وی ناہر بھرا وی کداں دا آ، چنگا آ، ٹھیک ٹھاک آ یا زیرو آ، جداں دا وی ہیگا دس دیو، آپاں نہیں کدے غصہ کردے یار۔ تے کیونکہ میں تاں کہندا ای نہیں وی میرے کول چنگے ہیگے آ ਜਾਨਵਰ، نہ ای میں کہندا آ، ٹھیک اے۔ کیونکہ جو وی ہیگا شوق میرا تہاڈے سامنے ای آ، کیونکہ پہلے دن توں جدن آپاں مرغی آنڈیاں ਤੇ بٹھائی دی یا جوڑا لا دئی دا، اودن توں ای آپاں دس دئی دا، ਤੁਹਾਡੇ سامنے تقریباً ہوندا شوق۔ اودن ای آپاں سٹیٹس لا دئی دا وی آہ مرغی نے بچے اینے کڈھے آ، ایہنے اینے کڈھنے آ، ٹھیک اے، تے آہ ایدن آنڈیاں تے بہہ گئی آ۔ کوئی لکو لکو والا کم نہیں، کیونکہ آپاں نظراں نظراں یقین نہیں کردے یار۔ جیہنے جنی کو بھگتنی آ یا جنی کو لکھی آ، اوہنے اودوں مر ای جانا یار، بھاویں مرغا آ چاہے میں آں یار، سدھی جیہی گل آ۔ اوہ نظر نُظر چ یار میں یقین نہیں کردا بھا جی، ٹھیک اے۔ تے آپاں نوں ایہہ آ کہ جنا میں شوق کرواواں، دکھاواں تہانوں اپنی بنائی ہوئی نسل، تے اونا ای یعنی کہ مینوں ودھیا فیل ہوندا، سکون والا جیہڑا کہہ لو وی سکون ملدا، سدھی جیہی گل آ، شوق کر کے تے شوق کروا کے، ٹھیک اے۔ باقی کریو شوق، پٹھا چیک کریو۔ ہجے ایہنوں میں گرم تاں نہیں کردا، ایہہ تھوڑا جیہا اپنے کمزور لگدا پیا نا، کوئی زیادہ تیز گرم لا تی ایہنوں دوائی کوئی یا کوئی ٹریٹمنٹ لا تا جیہڑی میں بنائی ہوئی آ چیز، تے اوہدے نال ایہہ گھٹ کھان لگوگا۔ مڑ کے فیر ایہنے کھادا پیتا گھٹ کر دتا نا جدوں، فیر دوبارہ اوتھے کو آ جانا ایہنے۔ مسیں کور کیتا، یعنی کہ مینوں ایہنوں تقریباً کور کرن نوں 3-4 دن لگے آ۔ ایہہ ٹھیک نہیں سی ہوندا پیا۔
ਫੇਸ ਇਹਦਾ ਬਿਲਕੁਲ ਨੀਲਾ ਹੋ ਗਿਆ ਸੀਗਾ, ਬਿੱਠਾਂ ਲੱਗ ਲੱਗ, ਚਿੱਟੀਆਂ ਪਾਣੀ ਵਾਲੀਆਂ ਬਿੱਠਾਂ ਮਾਰਦਾ ਇਹ, ਪਚਕਾਰੀਆਂ ਚੱਲਦੀਆਂ ਸੀਗੀਆਂ। ਤੇ ਇਹਨੂੰ ਆਪਾਂ ਉਹੀ ਦਵਾਈ ਦਿੱਤੀ ਜੇਹੜੀ ਤੁਹਾਨੂੰ ਮੈਂ ਦੱਸਿਆ, OZ ਦਿੱਤੀ ਤੇ ਨਾਲ ਲਾਈ ਸੀਗੀ ਪਾਵਰ ਜੈਲ, ਠੀਕ ਹੈ। ਤੇ ਇੱਕ ਹੋਰ ਜਿਹੜਾ ਪੰਜਾਬੀ ਤੇ ਆਪਣਾ ਦੇਸੀ ਨੁਕਤਾ ਹੁੰਦਾ, ਉਹ ਵੀ ਆਪਾਂ ਪਹਿਲਾਂ ਵੀ ਅਪਣਾਉਂਦੇ, ਹੁਣ ਵੀ ਅਪਣਾਈ ਦਾ। ਜਦੋਂ ਪੋਟ ਪਾਟ ਜਾਮ ਹੋ ਜਾਵੇ, ਉਦੋਂ ਵੀ ਮੈਂ ਉਹੀ ਅਪਣਾਉਂਦਾ ਹੁੰਦਾ। ਚਾਰ ਕਾਲੀਆਂ ਮਿਰਚਾਂ, ਦੋ ਲੌਂਗ, ਇੱਕ ਵੱਡੀ ਇਲਾਇਚੀ ਤੇ ਗੁੜ ਕੁੱਟ ਕੇ ਉਹ ਸੱਟ ਗਿਆ ਇਹਦੇ ਅੰਦਰ। ਤੇ ਉਦੋਂ ਬਾਅਦ ਮੈਂ ਚਲ ਗਿਆ ਸੀਗਾ ਆਪਣੇ ਦਫ਼ਤਰ ਕੰਮ ਤੇ, ਤੇ ਆ ਕੇ ਜਦੋਂ ਦੇਖਿਆ ਜਾਨਵਰ ਓਕੇ ਸੀਗਾ, ਕਾਫੀ ਫਰਕ ਸੀਗਾ, ਠੀਕ ਹੈ। ਇਹਨੂੰ ਅੱਜ ਇੱਧਰ ਮੇਰੇ ਲਿਆਉਣ ਦਾ ਕਾਰਨ ਇਹੀ ਸੀਗਾ, ਮੈਂ ਕਿਹਾ ਯਾਰ ਉੱਧਰ ਅੰਦਰ ਤਾੜਿਆ ਤਾੜਿਆ ਜਾਨਵਰ ਹੈ ਨਾ, ਵੀ ਆਪਣੇ ਕਹਿ ਲਓ ਵੀ ਮਨ ਉਹਦਾ ਉਹ ਉੱਧਰ ਜਿਹਾ ਜਾਂਦਾ। ਇੱਧਰ ਲਿਆਂਦਾ, ਇਹ ਹੁਣ ਇੱਧਰ ਖਾਊਗਾ, ਪੀਊਗਾ, ਘੁੰਮੂ ਫਿਰੂਗਾ ਤੇ ਚੌੜ 'ਚ ਹੋ ਜਾਊਗਾ, ਠੀਕ ਹੈ। ਕਰਿਓ ਸ਼ੌਂਕ, ਠੀਕ ਹੈ, ਠੀਕ ਹੈ। ਤੇ ਕਰਿਓ ਚੈੱਕ ਪੱਠਾ, ਚੌਰਸ ਨਲੀ ਦਾ ਆ ਉਹ, ਅੱਖ ਇਹਦੀ ਦੇਖਿਓ ਨਾਲੇ, ਤੇ ਨਵਾਬੀ ਤਾਜ ਦਾ, ਤੇ ਜੋੜ ਜਾੜ ਇਹਦਾ ਐਨ ਠੁਕਿਆ ਹੋਇਆ ਆ, ਠੀਕ ਹੈ, ਠੁਕੇ ਹੋਏ ਜੋੜ ਦਾ ਮਾਲਕ ਆ। ਇਹਦਾ ਪਿਓ ਪੀਲਾ ਸੀਗਾ ਗਲਵਾ, ਮਾਂ ਇਹਦੀ ਸਲੇਟੀ ਆ, ਨੂਰ ਜਹਾਂ ਆਪਣੇ ਕੋਲ ਹੀ ਫਿਰਦੀ ਆ, ਉਹਦਾ ਵੀ ਸ਼ੌਂਕ ਕਰਾਊਂਗਾ ਕਿਸੇ ਦਿਨ, ਬੱਚੇ ਕੱਢੇ ਆ ਉਹਨੇ, ਠੀਕ ਹੈ। ਇਹ ਫੇਸ ਤੁਹਾਨੂੰ ਦਿਖਾਉਣਾ ਨੇੜਿਓਂ ਜ਼ੂਮ ਕਰਕੇ, ਇੱਧਰ ਮੁੜ ਓਏ। ਠੀਕ ਹੈ, ਕਰ ਲਿਓ ਸ਼ੌਂਕ। ਇਹਦੇ ਇੰਜੈਕਸ਼ਨ ਮੈਂ ਇੱਕ ਟਾਈਮ ਹੀ ਲਾਉਣਾ ਬਸ, ਉਹ ਜਿਹੜੇ ਮੈਂ ਤੁਹਾਨੂੰ ਦਿਖਾਊਂਗਾ ਕਿਸੇ ਦਿਨ। ਮੈਂ ਕਹਿੰਦਾ ਮੇਰਾ ਟਰੀਟਮੈਂਟ ਜਿਹੜਾ ਸਫਲ ਹੋ ਜਾਵੇ, ਫੇਰ ਹੀ ਆਪਾਂ ਤੁਹਾਨੂੰ ਸ਼ੌਂਕ ਕਰਾਈਏ। ਉਹ ਮੈਂ ਪਹਿਲਾਂ ਲਾਉਂਦਾ ਸੀਗਾ ਡੋਜ਼ ਉਹਦੀ 1-1 ml, 2 ml ਬਣਾਉਂਦਾ ਸੀਗਾ, ਤੇ ਮੈਨੂੰ ਲੱਗਾ ਡੋਜ਼ ਥੋੜ੍ਹੀ ਤੇਜ਼ ਆ, ਤੇ ਹੁਣ ਆਪਾਂ ਅੱਧਾ ਅੱਧਾ ml ਕਰ ਦਿੱਤਾ। ਠੀਕ ਹੈ, ਦੇਖਿਓ ਪੱਠੇ ਦੀ ਖੜਨੀ ਖੁੜਨੀ। ਹਜੇ ਯਾਨੀ ਕਿ ਪੱਠਾ ਪੂਰਾ ਫਿੱਟ ਨਹੀਂ, ਗਰਮੀਆਂ 'ਚ ਬਾਬਾ ਨਾਨਕ ਸੁੱਖ ਰੱਖੇ। ਜੇ ਤਾਂ ਆਪਣੇ ਕੋਲ ਲਿਆ, ਗਰਮੀਆਂ 'ਚ ਤੁਹਾਨੂੰ ਇਹਦਾ ਸ਼ੌਂਕ ਵੀ ਕਰਾਵਾਂਗੇ, ਤਪਾਈਆਂ ਤਪੂਈਆਂ ਵੀ ਦਿਖਾਊਂਗਾ। ਪਹਿਲਾਂ ਮੈਂ ਤਪਾਈਆਂ ਵਾਧੂ ਕਰਾਈਆਂ ਇਹਦੀਆਂ, ਠੀਕ ਆ। ਹੁਣ ਮੈਂ ਤਾਂ ਨਹੀਂ ਕਰਵਾਉਂਦਾ, ਥੋੜ੍ਹਾ ਲੱਤਾਂ ਦਾ ਕਮਜ਼ੋਰ ਹੋਇਆ। ਉੱਦਾਂ ਹੁਣ ਤਾਂ ਅੱਗੇ ਨਾਲੋਂ ਤਾਂ ਫੇਰ ਵੀ ਬਹੁਤ ਸਹੀ ਆ। ਪਹਿਲਾਂ ਤੇ ਮਾੜਾ ਜਿਹਾ ਤੁਰਦਾ ਸੀ ਤੇ ਬਹਿ ਜਾਂਦਾ ਸੀ। ਠੀਕ ਆ, ਪੱਠੇ ਦਾ ਕੱਦ ਬਹੁਤ ਆ, 18 ਤੋਂ ਬਾਹਰ ਆ, 19 ਸਾਈਜ਼ ਹੋਣਾ ਆ ਉਹ। ਠੀਕ ਆ, ਕਰਿਓ ਚੈੱਕ। ਹਜੇ ਭਰਨਾ ਨਹੀਂ ਸ਼ੁਰੂ ਹੋਇਆ, ਜਦੋਂ ਭਰ ਗਿਆ ਫਿਰ ਵੀ ਤੁਹਾਨੂੰ ਦਿਖਾਵਾਂਗੇ ਉਹ। ਠੀਕ ਹੈ, ਤੇ ਆਪਾਂ ਇੱਥੇ ਆਪਣੇ ਅੱਜ ਦੇ ਵਲੌਗ the and ਕਰਦੇ ਹਾਂ। ਠੀਕ ਹੈ, ਸਾਰਿਆਂ ਦਾ ਆਪਣੇ ਜਾਨਵਰ ਦੇਖਣ ਲਈ, ਇਹਨੂੰ ਸ਼ੌਂਕ ਕਰਨ ਲਈ thank you, ਧੰਨਵਾਦ ਤੁਹਾਡਾ। ਤੇ ਦੱਸਿਓ ਕਿੱਦਾਂ ਦਾ ਲੱਗਾ ਆਪਣੀ ਬਣਾਈ ਨਸਲ ਆ ਉਹ। ਠੀਕ ਹੈ, ਇਹ ਕੱਦ ਥੋੜ੍ਹਾ ਜ਼ਿਆਦਾ ਕਰ ਗਿਆ।
ਠੀਕ ਹੈ, ਕਿਉਂਕਿ ਇਹਦਾ ਪਿਓ ਬਹੁਤ ਉੱਚਾ ਸੀਗਾ, ਮਾਂ ਦਰਮਿਆਨੇ ਕੱਦ ਦੀ। ਠੀਕ ਹੈ, ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।